ਫਿਰਦੇ ਆ ਵਾਹਣ ਦੇ ਵਿੱਚ ਉਪਰ ਉੱਪਰ ਦੇ ਵਿੱਚੋਂ ਬੜੀਆਂ ਵਧੀਆ ਜਿਹੜੀਆਂ ਚੀਜ਼ਾਂ ਲੱਭ ਕੇ ਤੁਹਾਨੂੰ ਦਿਖਾ ਰਹੇ ਹਾਂ ਇੱਕ ਸਾਡਾ ਯੋਧਾ ਲੱਭਿਆ ਸਾਨੂੰ ਹਰਮਨ ਸਿੰਘ ਨਾਮ ਹੈ ਦਾ ਸਾਡੇਲੇ ਜਵਾਕ ਕਾਰਟੂਨ ਦੇਖ ਲਏ ਗੇਮਾਂ ਖੇਡ ਲਈਆਂ ਮੋਬਾਈਲਾਂ ਜਿਹੜੀ ਨਿਕਲਦੇ ਲੈ ਵੀ ਤੂੰ ਸੁਣਾ ਜੋਦਿਆ ਕਰ ਆਪਣੀ ਗੱਲਬਾਤ ਆਪਦੀ ਜਵਾਨੀ ਸੁਣਾ ਕੀ ਚਾਹੁੰਨਾ ਮੈਂ ਚਾਹੁੰਦਾ ਕਿ ਜਿਹੜਾ ਇਹ ਸਾਡੇ ਉਪਰਦਾ ਕਈ ਨਹੀਂ ਚੈਨਸ ਮੈਂ ਅੱਧੇ ਨਹੀਂ ਵੱਢਦਾ ਆ ਤੁੰ। ਆ। ਠੀਕ ਹੈ। ਹਾਂ ਹੁਣ ਦੱਸ। ਤੇ ਜ ਮੈਂ ਚਾਹੁੰਦਾ ਵੀ ਜਿਹੜੇ ਸਾਡੇ ਆ ਪੰਜਾਬ ਚ ਬਈਆ ਰਾਜ ਐ ਇਹ ਖਤਮ ਕਰੋ। ਅਸੀਂ ਪੜ ਰਹੇ ਆ ਮੇਰੀ ਸੈਵਨ ਚ ਪਹਿਲੀ ਪੋਜੀਸ਼ਨ ਆਈ। ਅਸੀਂ ਪੜਨੇ ਆ ਕਾ ਤੇ ਮੇ ਕੰਮ ਮਿਲਾ ਕੋਈ। ਅਸੀਂ ਫੇਰ ਬਾਹਰ ਨੂੰ ਨੱਟਣਾ ਕਿਉਂਕਿ ਸਾਡੇ ਪੰਜਾਬ ਚ ਕੋਈ ਕੰਮ ਨਹੀਂ। ਜੇ ਸਾਡੇ ਪੰਜਾਬ ਚ ਕੰਮ ਹੋਊਗਾ ਅਸੀਂ ਤਾਂ ਹੀ ਪੰਜਾਬ ਚ ਰਹੋਗੇ। ਅੱਜ ਤੁਸੀਂ ਜਿਹੜੇ ਮਰਜ਼ੀ ਪੰਜਾਬ ਦੇ ਪਿੰਡ ਚ ਜਾ ਕੇ ਦੇਖ ਲਓ ਜੇ ਉੱਥੇ ਬਈਆ ਨਾ ਮਿਲਿਆ ਮੇਰਾ ਨਾਂ ਬਦਲਾ ਲਿਆ ਹੂੰ ਭਈਏ ਮਿਲੂਗੇ ਇੱਥੇ ਜਨੇ ਸਰਦਾਰ ਜਗਾਰ ਸਾਡਾ ਕੰਮ ਹੋ ਗਿਆ ਖੋ ਲਿਆ ਸਾਥੇ ਖੋ ਲਿਆ ਖੋ ਲਿਆ ਹੂੰ ਮੇਰੇ ਡੈਡੀ ਹਲਵਾਈਏ ਜੀ ਵਿੱਚ ਕਈ ਮੁੰਡੂ ਸ਼ਰਮ ਸਿੰਘ ਦੇ ਵੀ ਦਸਣੇ ਦੇ ਕੰਮਕਾਰ ਤੋਂ ਮੇਰੇ ਡੈਡੀ ਹਲਵਾਈਏ ਜੀ ਵਿੱਚੋਂ ਨਹੀਂ ਰੱਖੇ ਹੋਏ ਮਤਲਬ ਜਿੱਦਾਂ ਹੁਣ ਕੈਟਰਿੰਗਾਂ ਕਰਦੇ ਹੁਣ ਵਿੱਚ ਭਈਏ ਰੱਖੇਗੇ ਉਹ ਨਹੀਂ ਆਉਂਦੀ ਉਹ ਆਪ ਪਾਂਡੇ ਤੋਂ ਹੁੰਦੇ ਸਾਡੇ ਕਰਦੇ ਡੈਡੀ ਹੁਣ अच्छा आते भी ਸਾਡਾ ਕੰਮ ਬੱਦ ਸ ਗਿਆ ਉਹ ਭਈਏ ਫੇਰ ਉਹਨੇ ਕੰਮ ਪਰ ਉਹ ਕਰ ਦਿੰਦੇ ਕਬਜ਼ਾ ਕਰ ਲੈਂਦੇ ਕਬਜ਼ਾ ਕਰ ਲੈਂਦੇ ਫੇਰ ਕੰਮ ਕਰ ਦਿਆ ਮੈਂ ਤੇ ਹੁਣ ਤੁਸੀਂ ਜਾਓ ਮੈਂ ਮੇਰਾ ਪੁੱਤ ਗੱਲ ਆ ਯਾਰ ਛੋਡੇ ਵੀਰ ਉਹ ਵੀ ਇਨਸਾਨ ਨੇ ਹਾਂਜੀ ਇਨਸਾਨ ਤਾਂ ਹੈਗੇ ਬਿਹਾਰ ਚ ਕਿਹੜਾ ਕੰਮ ਮੁਕੀ ਹੋਵੇ ਹਾਂ ਕੁੱਤਾ ਹੀ ਰਹਿ ਸਕਦੇ ਨੇ ਹਾਂ ਸਾਡਾ ਪੰਜਾਬ ਦੇ ਸਾਡੇ ਤਾਂ ਹੱਥਾਂ ਦੇ ਰਿਵਾਰ ਖੋਲੇ ਸਾਡੀ ਕਰਦੇ ਹਾਂ ਹਾਂ ਇਦਾਂ ਨਹੀਂ ਗੱਲ ਬਣਦੀ ਹਾਂ ਜਿਹਨੇ ਆਪਣਾ ਰਜਗਾਰ ਖੋਇਆ ਗਿਆ ਹਾਂਜੀ ਹੋਰ ਕੀ ਕਹਿਣਾ ਚਾਹੁੰਦੇ ਇੱਕ ਨੇ ਹੋਰ ਬੜੀ ਪਿਆਰੀ ਗੱਲ ਕਹੀ ਸੀ ਕਹਿੰਦਾ ਬਾਈ ਤੁਹਾਡੇ ਨਾਲਾਂ ਚੱਕ ਦਾਂਗੇ ਫੱਟੇ ਯਾਰ ਤੇ ਸਾਧ ਜਣੇ ਜਵਾਬ ਉਹ ਸੰਗੀ ਜਾਂਦਾ 12 ਬੰਦਾ ਜਿਹੜੇ ਨਹੀਂ ਲੱਗਦੇ ਹੁੰਦੇ ਪਤਾ ਨਹੀਂ ਕੀ ਕਰੂਗਾ ਹੈ ਤੇ ਬੰਦਾ ਪੂਰਾ ਏ ਮੈਨੂੰ ਇੱਕ ਹੋਰ ਗੱਲ ਕਹੀ ਮਖਾ ਵੱਡਾ ਹੋਇਆ ਜਿਆਦਾ ਕੋਈ ਨੇਤਾ ਬਣੇਗਾ ਜਾਂ ਕਿਸ ਸੰਘਰਸ਼ ਵਿੱਚ ਪਾਏਗਾ ਕਿਉਂਕਿ ਛੋਟੇ ਹੁੰਦੇ ਜਿਵੇਂ ਆਪਾਂ ਛੋਟੇ ਬੱਚੇ ਦੀ ਗਲੀਟ ਤੋਂ ਪਤਾ ਲੱਗ ਜਾਂਦਾ ਵੀ ਵੱਡਾ ਹੋ ਕੇ ਕਿਹੇ ਜਿਹਾ ਬਣੂਗਾ ਜਾਂ ਗੱਲਾਂ ਬਾਤਾਂ ਤੋਂ ਪਤਾ ਲੱਗ ਜਾਂਦਾ ਜਾਂ ਆਪਾਂ ਕੋਈ ਫਸਲ ਬੀਜਦੇ ਆਂ ਬੀਜ ਤੋਂ ਪਤਾ ਲੱਗ ਜਾਂਦਾ ਹਨਾ ਤਾਂ ਨਸਲਾਂ ਦਾ ਪਤਾ ਲੱਗ ਜਾਂਦਾ ਵੀ ਨਸਲਾਂ ਕਹਾਂ ਕਿਹੜੀਆਂ ਨਿਕਲਣਗੀਆਂ ਸਾਡੇ ਬੋਟਾਂ ਕਿੰਨੀਆਂ ਤੁਹਾਡੇ ਪਿੰਡ ਭਈਆਂ ਦੀ ਸਾਡੇ ਪਿੰਡਾਂ ਦੀਆਂ ਬੋਟਾਂ ਸੱਤ ਕੱਟ ਜੀ 8 ਮਨਨ ਬਾਬਾ 8 ਬੋਟਾ ਵਾਲੀਆਂ 8 ਹਾਂ ਜੀ ਆਂਦੀ ਇਹਨੀਆਂ ਅਗਰ ਤਾਂ ਬਣਾ ਲਈਆਂ 8 ਬੋਟਾ ਬਣੀਆਂ ਮੈਂ ਉਹ ਅਸੀਂ ਕੈਨਸਲ ਕਰਵਾਈਆਂ ਪਾ ਲਈ ਕੈਨਸਲ ਕਰ ਪੈਤੀ ਜੀ ਉਹ ਮੋਤੀ ਭਾਜੀ ਸਾਡਾ ਵਿਰੋਧ ਕੀਤਾ ਮੋਤੀ ਭਾਜੀ ਉਹ ਨਾ ਕੀਤੀ ਮੋਤੀ ਭਾਈ ਨੇ ਇਹਦਾ ਬੋਟਾ ਬੋਟਾ ਨਾ ਵਿਰੋਧ ਮੈਂ ਤੁਹਾਨੂੰ ਆਪਣੇ ਡੈਡੀ ਦੀ ਗੱਲ ਸੁਣਾਉਂਦਾ ਮੇਰਾ ਡੈਡੀ ਇੱਥੇ ਕੰਮ ਕਰਦੇ ਥੇ ਇੱਥੇ ਕੋਈ ਮਤਲਬ ਹਲਵਾਈਆਂ ਦਾ ਜਦ ਬਈਆਂ ਨਾਲ ਉਹਨਾਂ ਰਾਜ ਕਰ ਲਿਆ ਫਿਰ ਮੇਰੇ ਡੈਡੀ ਗਏ ਦੁਬਈ ਦਵਾਈ ਇਹਥੇ ਬੰਦਾ ਦਾ ਮੈਨੂੰ ਪਿੰਡ ਦਾ ਨਾਮ ਨੀਚੇ ਤਾਂ ਇਹਦਾ ਜਗਤਾਰ ਆ ਉਹਦਾ ਨਾ ਜਗਤਾਰ ਮੇਰੇ ਬਾਪੂ 24 ਘੰਟੇ ਖੜ ਕੇ ਡਿਊਟੀ ਕਰਦਾ ਰੋਟੀ ਬਣਾਉਂਦਾ ਦਾ ਸੌਣ ਦਾ ਬਸ 3 ਘੰਟੇ ਹੁੰਦੇ ਮੇਰੇ ਕੋਲ 3 ਘੰਟੇ ਚ ਸਿਰ ਤੋਉਂਗਾ ਬਣਾ ਕੀ ਆ ਕੰਮ ਕਰੂੰਗਾ ਇਸੇ ਕਰਕੇ ਮੇਰੇ ਡੈਡੀ ਨੇ ਵਾਲ ਕਟਾ ਲਈ ਚਲੋ ਵਾਲ ਵੀ ਕਟਾ ਲੇ ਤੇ ਫਿਰ ਕੱਪੜੇ ਧੋਣ ਦਾ ਟਾਈਮ ਕਿੰਨਾ ਕੁ ਵਜੂਗਾ ਸੌਣ ਦਾ ਟਾਈਮ ਯਾਨੀ ਕਿ ਅੱਧ ਮਰੀ ਹਾਲਤ ਚ ਆਇਆ ਮੇਰੇ ਡੈਡੀ ਬਾਹਰ ਤੇ ਉਹ ਵੀ ਹੁੰਦੇ ਅਗਰ 3 ਲੱਖ ਰੁਪਏ ਛੱਡ ਗਏ 3 ਲੱਖ ਭਾਈ 50 ਹਜ਼ਾਰ ਕਿਉਂ ਨਾ ਮੂੰਹ ਜਿਹੜਾ ਥੁੱਕ ਮੁੱਕ ਜਾਣਾ ਔਰ ਫੇਰ 3 ਲੱਖ ਦਾ ਇਦਰੇ ਆ ਸਾਡਾ ਪੰਜਾਬ ਦਾ ਹਾਲ ਜਗਤਾਰ ਆ ਉਹ ਬੰਦੇ ਸਾਨੂੰ ਦੇਖੋ ਇਹ ਫੇਸਬੁਕ ਬਣਾ ਲੋ ਇਹਨੂੰ ਦੇਖੋ ਇਹ ਬੱਚਾ 8ਵੀਂ ਜੇ ਪੜਦਾ ਇਹਦੀ ਉਮਰ ਹੂ 13 ਸਾਲ ਹਾਂਜੀ ਬਈ 13 ਸਾਲ ਉਮਰ ਹੈ ਇਹ ਫਿਕਰਮੰਦ ਵੀ ਆ ਚਿੰਤਤ ਵੀ ਆ ਪੰਜਾਬ ਦੇ ਭਵਿੱਖ ਨੂੰ ਲੈ ਕੇ ਇਹਨੂੰ ਸਿਖਾਇਆ ਥੋੜੀਏ ਕਿਸੇ ਨੇ ਇਹਨੇ ਦੇਖਿਆ ਇਹਨੇ ਸਮਝਿਆ ਪੰਜਾਬ ਦੇ ਹਾਲਾਤਾਂ ਤੇ ਸਾਨੂੰ ਲੋੜ ਹੈ ਆਪਣੇ ਜਵਾਕਾਂ ਨੂੰ ਪੰਜਾਬ ਦੇ ਹਾਲਾਤਾਂ ਤੋਂ ਜਾਣੂ ਕਰਾਉਣ ਦੀ ਇਤਿਹਾਸ ਨਾਲ ਜੋੜਨ ਦੀ ਅਸੀਂ ਮੈਂ ਤੁਹਾਨੂੰ ਸਾਡੇ ਅੱਥਾ ਪਾਜੀ ਨੇ ਬਬਲੂ ਅੱਜ ਉਹ ਬਿਹਾਰ ਚ ਵੱਢੀ ਜਾਂਦੇ ਮੇਰਾ ਕੁਕੂ ਹੋਰ ਮੰਦਾ ਖਮੇੜੇ ਪਿੰਡ ਉਹਨਾਂ ਵੀ ਬਿਹਾਰ ਚ ਮਸ਼ੀਨ ਚਲਾਈ ਉੱਥੇ ਇਹਨਾਂ ਬਹੁਤ ਸ਼ਲੂਕ ਕਰਦੇ ਨਾ ਮੈਨੂੰ ਦੱਸਿਆ ਵੀ ਨਹੀਂ ਤੇ ਮੈਨੂੰ ਕਹਿੰਦੇ ਵੀ ਉੱਥੇ ਉਧਰ ਨੇ ਜਿਹੜੇ ਪੁਲਿਸ ਵਾਲੇ ਆ ਰੇਟਾ ਬਣਾ ਦੇ ਨੇ ਕਹਿੰਦੇ ਉਧਰ ਮਸ਼ੀਨ ਤੇ ਟੋਏ ਘੱਟ ਦੇ ਉੱਪਰ ਮਸ਼ੀਨ ਰੱਖ ਕੇ ਫਿਰ ਥੱਲੇ ਲੋਕ ਦੇ ਨੇ ਉਹਨਾਂ ਨੂੰ ਰੋਟੀ ਬਾਣੀ ਦਿੰਦੇ ਚੱਲ ਛੋਟੇ ਵੀਰ ਮੈਂ ਨਾ ਹੁਣ ਅਸੀਂ ਅਸੀਂ ਇੱਕ ਜੰਗੜਾ ਰੱਖਿਆ ਸਰਕਾਰ ਦੇ ਅੱਗੇ ਵੀ ਪੰਜਾਬ ਦੇ ਅੰਦਰ ਨੌਕਰੀਆਂ ਪੰਜਾਬੀਆਂ ਲਈ ਬਾਹਰਲਾ ਬੰਦਾ ਆ ਕੇ ਜ਼ਮੀਨ ਨਾ ਲੈ ਸਕੇ ਕਾਨੂੰਨ ਬਣਨਾ ਚਾਹੀਦਾ ਬਾਹਰਲਾ ਬੰਦਾ ਫੂਟ ਨਾ ਬਣਾ ਸਕੇ ਬਾਹਰਲਾ ਬੰਦਾ ਆ ਕੇ ਨੌਕਰੀ ਨਾ ਲੈ ਸਕੇ ਜਿਵੇਂ ਹਿਮਾਚਲ ਦਾ ਬਿਲਕੁਲ ਤੂੰ ਹਿਮਾਚਲ ਦੇ ਤੁਸੀਂ ਕੰਡੇ ਤੇ ਬੈਠੇ ਹਿਮਾਚਲ ਚਲੇ ਜਾਓ ਤੁਹਾਨੂੰ ਕੋਈ ਨੌਕਰੀ ਨਹੀਂ ਮਿਲਿਆ ਸਕੇ ਉਹ ਨਾ ਫਾਇਰ ਲੱਗੂ ਹੁੰਦਾ। ਉੱਥੇ ਕੋਈ ਜ਼ਮੀਨ ਨਹੀਂ ਲੈ ਸਕਦੇ। ਹਾਂਜੀ। ਇਹੀ ਕਰੂਨ ਜੇ ਉੱਤਰਾਖੰਡ, ਹਿਮਾਚਲ ਤੇ ਰਾਜਸਥਾਨ ਦੇ ਦੂਜੇ ਸੂਬਿਆਂ ਚ ਪੰਜਾਬ ਚ ਹੀ ਬਣਨਾ ਚਾਹੀਦਾ। ਇਸ ਨੂੰ ਲੈ ਕੇ ਵੀ ਅਸੀਂ ਸਰਕਾਰ ਦੇ ਏਜੰਡੇ ਰੱਖਦੇ ਵੀ ਜੇ ਪੰਜਾਬ ਬਚਾਉਣਾ ਹੈ ਤਾਂ ਸਾਨੂੰ ਇਹ ਚੀਜ਼ਾਂ ਲਾਗੂ ਕਰਨੀਆਂ। ਠੀਕ ਆ ਜਾਉਂਦਾ ਰਹੇ।